ਦਿਲ ਆ। ਜਦੋਂ ਉਹਨੇ ਕਿਹਾ ਵੀ ਮੈਂ ਆਪ ਗੱਡੀਆਂ 'ਚ, ਕਾਰਾਂ 'ਚ ਜਾਂ ਕਹਿ ਲਓ ਵੀ ਰੇਲ ਗੱਡੀ, ਬੱਸਾਂ ਦੇ ਵਿੱਚ ਸਫ਼ਰ ਕਰ ਲਾਂਗੀ, ਪਰ ਇੱਦਾਂ ਨਹੀਂ, ਹੈ ਨਾ। ਤੇ ਮੈਂ ਇਹ ਤਾਂ ਨਹੀਂ ਚਾਹੁੰਦਾ ਸੀ ਇਹ ਏਡੀ ਵੱਡੀ, ਹੈ ਨਾ, ਕਰਨ, ਕਿਉਂਕਿ ਮੇਰੀ ਭੈਣ ਹੈ, ਮੇਰਾ ਇਹਨਾਂ ਨੂੰ ਦੇਣਾ ਕੁਛ ਫਰਜ਼ ਬਣਦਾ ਤੇ ਅੱਜ ਮੈਂ ਇਹਨਾਂ ਤੋਂ ਲੈ ਰਿਹਾ। ਹੋ ਸਕਦਾ ਮੈਂ ਇਹਦੀ ਜਗ੍ਹਾ ਹੁੰਦਾ, ਮੈਂ ਇੱਦਾਂ ਨਾ ਕਰ ਸਕਦਾ, ਪਰ ਇਹਨਾਂ ਨੂੰ ਦੇਖ ਕੇ ਮਹਾਰਾਜ ਮੈਨੂੰ ਵੀ, ਹੈ ਨਾ, ਐਡੇ ਵੱਡੇ ਦਿਲ ਦੇਵੇ ਕਿ ਮੈਂ ਵੀ ਕੁਛ ਕਰ ਸਕਾਂ।
ਤੁਹਾਡੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਅਸੀਂ ਇਸ ਹੀਰੇ ਨੂੰ ਸੰਭਾਲ ਕੇ ਰੱਖਣਾ, ਇਹ ਹੀਰੇ ਦੇ ਲਈ ਇਹ ਭੇਟਾ ਜਿਹੜੀ ਤੁਸੀਂ ਅੱਜ ਲੈ ਕੇ ਆਏ ਹੋ?
ਇੱਕ ਜਿਹੜਾ ਸਾਡਾ ਸਰਮੌਰ ਬੰਦੀ ਸਿੰਘ ਆ, ਜਿਹੜਾ ਆਪ ਦੇ 30 ਸਾਲ ਉਹਨੇ ਕੌਮ ਨੂੰ ਦਿੱਤੇ ਨੇ। ਮੈਨੂੰ ਲੱਗਦਾ ਹੈ ਕਿ ਹਰ ਇੱਕ ਚੀਜ਼ ਦੁਨੀਆ ਤੇ ਅਸੀਂ ਪੋਸੀਬਲ ਕਰਵਾ ਸਕਦੇ ਹਾਂ, ਪਰ ਕਿਸੇ ਦੇ 30 ਸਾਲ ਵਾਪਸ ਨਹੀਂ ਮੋੜ ਸਕਦੇ।
ਜਿਹੜਾ ਸਾਈਕਲ ਹੁੰਦਾ ਨਾ, ਇੱਕ ਸਾਈਕਲ ਕੋਈ ਕਢਾ ਕੇ ਲਿਆਇਆ ਹੋਏ ਤੇ ਉਹਨੂੰ ਕਹੀਏ ਯਾਰ ਸਾਈਕਲ ਦੇ ਦੇ, ਤੇ ਸਾਈਕਲ ਵੀ ਨਹੀਂ ਦਿੰਦਾ ਅਗਲਾ। ਇਹਨੇ ਉਹ ਗੱਡੀ ਦਿੱਤੀ ਜਿਹੜੀ ਇਹਨੂੰ ਲੈ ਕੇ ਦਿੱਤੀ ਸੀ। ਸਭ ਤੋਂ ਮੇਨ ਗੱਲ ਇਹ ਹੈ, ਇਹ ਗੱਡੀ ਇਹਨੂੰ ਲੈ ਕੇ ਦਿੱਤੀ ਸੀ। ਵੀ ਇੱਕ ਕੁੜੀ, ਜਿਹੜੀ ਕੁੜੀ ਆ, ਉਹਨੇ ਚੁਣ ਲਿਆ ਵੀ ਮੈਂ ਟ੍ਰੇਨ 'ਚ ਜਾਵਾਂਗੀ, ਮੇਰਾ ਭਰਾ ਨਹੀਂ ਇਦਾਂ ਤੁਰਨਾ ਚਾਹੀਦਾ। ਤਾਂ ਜੇ ਇੱਕ ਕੁੜੀ ਜਿਹਦਾ ਆਪਣਾ ਸਾਧਨ ਆ ਉਹ ਇਹ ਸੋਚ ਸਕਦੀ ਹੈ, ਤੇ ਜਿਹੜੇ ਲੱਖਾਂ ਡਾਲਰ ਦੀਆਂ ਚੈਰਿਟੀਆਂ ਸਾਰਾ ਕੁਝ ਕਰ ਰਹੇ ਆ, ਉਹ ਕਿਉਂ ਨਹੀਂ ਕਰ ਸਕਦੇ?
ਵੀ ਜਿਵੇਂ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਰਬਾਬ ਖਰੀਦਣ ਲਈ 20 ਰੁਪਏ ਬੇਬੇ ਨਾਨਕੀ ਨੇ ਦਿੱਤੇ ਸੀ ਤੇ ਉਹ ਰਬਾਬ ਉਹਨਾਂ ਨੇ ਭਾਈ ਮਰਦਾਨੇ ਨੂੰ ਦਿੱਤੀ, ਤੇ ਅੱਜ ਉਹ ਕੀਰਤਨ ਦਾ ਇਹ ਮੇਰੀ ਭੈਣ ਹਿੱਸਾ ਹੈ, ਮੇਰੀ ਬੇਟੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਪੰਜਾਬ ਦੇ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ ਮਾਮਲੇ ਦੇ ਵਿੱਚ ਮੁਲਜ਼ਮ ਭਾਈ ਗੁਰਮੀਤ ਸਿੰਘ ਇੰਜੀਨੀਅਰ, ਜੋ ਕਿ ਜ਼ਮਾਨਤ ਮਿਲ ਚੁੱਕੀ ਆ, ਜੇਲ੍ਹ ਤੋਂ ਬਾਹਰ ਆ ਚੁੱਕੇ ਨੇ। ਅੱਜ ਕੌਮ ਦੇ ਵੱਲੋਂ, ਕੌਮ ਦੇ ਕੁਝ ਯੋਧਿਆਂ ਦੇ ਵੱਲੋਂ, ਇੱਕ ਭੈਣ ਦੇ ਵੱਲੋਂ ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ, ਸਤਿਕਾਰ ਕੀਤਾ ਗਿਆ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ, ਕਿਉਂਕਿ ਕੌਮ ਦੀਆਂ ਕੁਰਬਾਨੀਆਂ ਵੱਡੀਆਂ ਹੁੰਦੀਆਂ ਨੇ ਤੇ ਅਕਸਰ ਸਵਾਲ ਉੱਠਦੇ ਨੇ, ਕਹਿੰਦੇ ਕੁਰਬਾਨੀਆਂ ਤਾਂ ਹੋ ਜਾਂਦੀਆਂ ਨੇ ਤੇ ਕੁਰਬਾਨੀਆਂ ਕਰਨ ਵਾਲੇ ਬਾਅਦ ਚ ਰੁਲ ਜਾਂਦੇ ਨੇ, ਉਹਨਾਂ ਦੀ ਬਾਂਹ ਨਹੀਂ ਫੜੀ ਜਾਂਦੀ। ਪਰ ਅੱਜ ਸਾਡੀ ਭੈਣ ਪਹੁੰਚੀ ਆ, ਜਿਹਨੇ ਐਡੀ ਵੱਡੀ ਕੌਮ ਦੇ ਲਈ ਕੁਰਬਾਨੀ ਕਰਨ ਵਾਲੇ ਭਾਈ ਗੁਰਮੀਤ ਸਿੰਘ ਇੰਜੀਨੀਅਰ, ਜਿਨ੍ਹਾਂ ਨੇ ਜਿਹੜਾ 28 ਸਾਲ ਤੋਂ ਸਮਾਂ ਜਿਹੜਾ ਆਪਣਾ ਜੇਲ੍ਹ ਦੇ ਅੰਦਰ ਗੁਜ਼ਾਰ ਦਿੱਤਾ, ਤੇ ਜਿਹੜੀ ਇਹਨਾਂ ਦੀ ਕੁਰਬਾਨੀ ਆ, ਜੋ ਇਹਨਾਂ ਦਾ ਕਹਿ ਦਈਏ ਦੇਣ ਆ ਕੌਮ ਦੇ ਲਈ, ਉਹ ਕਦੇ ਵੀ ਕੌਮ ਝੁਕਾ ਨਹੀਂ ਸਕਦੀ, ਹਮੇਸ਼ਾ ਰਿਣੀ ਰਹੂਗੀ। ਗੱਲਬਾਤ ਕਰਾਂਗੇ, ਫਤਿਹ ਦੀ ਸਾਂਝ ਪਾਵਾਂਗੇ। ਭੈਣ ਹੋਰਾਂ ਤੋਂ ਸ਼ੁਰੂਆਤ ਕਰਦੇ ਹਾਂ, ਫਿਰ ਸਿੰਘ ਸਾਹਿਬ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਬਾਬਾ ਬਖਸ਼ੀਸ਼ ਜੀ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ragi amandeep kaur majitha, ਕੀਰਤਨੀ ਗੁਰਦੁਆਰਾ ਬੰਗਲਾ ਸਾਹਿਬ।
ਭੈਣੇ, ਐਡੀ ਵੱਡੀ ਸੇਵਾ ਕਰਨ ਵਾਲੇ ਸਿੰਘ ਜਿਨ੍ਹਾਂ ਦਾ ਕੌਮ ਰਿਣੀ ਆ, ਤੁਹਾਡੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਅਸੀਂ ਇਸ ਹੀਰੇ ਨੂੰ ਸੰਭਾਲ ਕੇ ਰੱਖਣਾ, ਇਹ ਹੀਰੇ ਦੇ ਲਈ ਇਹ ਭੇਟਾ ਜਿਹੜੀ ਤੁਸੀਂ ਅੱਜ ਲੈ ਕੇ ਆਏ ਹੋ, ਇਹ ਕਿਵੇਂ ਮਨ ਦੇ ਅੰਦਰ ਸਾਰਾ ਖਿਆਲ ਆਉਂਦਾ?
ਦੇਖੋ, ਕੌਮ ਦੇ ਅੰਦਰ ਬਹੁਤ ਕੁਝ ਚੱਲ ਰਿਹਾ ਆ, ਪਰ ਮੈਂ ਇਹ ਸੋਚਦੀ ਆ ਕਿ ਕਿਸੇ ਨੂੰ ਦੋਸ਼ ਦੇਣ ਦੀ ਬਜਾਏ ਮੈਂ ਖੁਦ ਆਪਦੇ ਵੱਲ ਝਾਤ ਮਾਰਾਂ ਕਿ ਮੈਂ ਸਿੰਘਾਂ ਦੇ ਲਈ ਕੀ ਕਰ ਰਹੀ ਹਾਂ, ਮੈਂ ਬੰਦੀ ਸਿੰਘਾਂ ਦੇ ਲਈ ਕੀ ਉਹ ਕਦਮ ਉਠਾ ਰਹੀ ਹਾਂ ਜਿਹੜੇ ਉਹਨਾਂ ਦੇ ਲਈ ਉਹ ਡਿਜ਼ਰਵ ਕਰਦੇ ਨੇ। ਸੋ ਮੇਰੇ ਮਨ ਦੇ ਅੰਦਰ ਇਹ ਬਹੁਤ ਦੇਰ ਦਾ ਵਿਚਾਰ ਚੱਲ ਰਿਹਾ, ਕਿਉਂਕਿ ਮੈਂ ਵੀਰ ਜੀ ਨੂੰ ਹਮੇਸ਼ਾ ਰਿਕਸ਼ਾ ਚਲਾਉਂਦੇ ਦੇਖਿਆ। ਜਦੋਂ ਵੀ ਪੈਰੋਲ ਤੇ ਆਉਂਦੇ ਸੀਗੇ, ਮਾਤਾ ਜੀ ਦੀ ਦਵਾਈ ਜਿਹੜੀ ਆ ਉਹ ਰਿਕਸ਼ਾ ਤੇ ਲੈਣ ਜਾਂਦੇ ਸੀਗੇ। ਆਪਦੀ ਕਮਾਈ ਦਾ ਉਹਨਾਂ ਦੇ ਘਰ ਦਾ ਸਾਧਨ ਵੀ ਜਿਹੜਾ ਉਹ ਰਿਕਸ਼ਾ ਚਲਾ ਕੇ ਕਰਦੇ ਸੀਗੇ। ਸੋ ਮੈਂ ਉਹਨਾਂ ਦੇ ਨਾਲ ਕਾਫੀ ਟਾਈਮ ਤੋਂ ਮੁਲਾਕਾਤਾਂ ਕਰ ਰਹੀ ਹਾਂ ਤੇ ਮੈਂ ਇਹ ਸਮਝਦੀ ਹਾਂ ਕਿ ਮੈਂ ਇੱਕ ਆਮ ਕੁੜੀ ਹਾਂ ਜਿਹਦਾ ਕੋਈ ਐਡਾ ਵੱਡਾ ਵਜੂਦ ਨਹੀਂ ਹੈਗਾ, ਸਿਰਫ ਇੱਕ ਗੁਰੂ ਘਰ ਦੀ ਉਹ ਕੂਕਰ ਹੈਗੀ ਹਾਂ, ਸੇਵਾਦਾਰ ਹੈਗੀ ਹਾਂ। ਪਰ ਇਹ ਜਿਹੜੀਆਂ ਸ਼ਖਸੀਅਤਾਂ ਨੇ, ਬੰਦੀ ਸਿੰਘ ਜਿਹੜੇ ਸਾਡੇ ਨੇ, ਇਹ ਕੌਮ ਦੇ ਲਈ ਸਿਰਮੌਰ ਸ਼ਖਸੀਅਤਾਂ ਨੇ ਜਿਹਦੇ ਤੋਂ ਸਾਨੂੰ ਕੁਝ ਸਿੱਖਣ ਨੂੰ ਮਿਲਣਾ ਆ। ਸੋ ਮੈਂ ਇੱਕ ਨਾਰਮਲ ਕੁੜੀ ਜਿਹੜੀ ਆ, ਉਹ ਸਕੂਟਰਾਂ ਤੇ ਜਾਂ ਟ੍ਰੇਨਾਂ ਤੇ ਜਾਂ ਬੱਸਾਂ ਤੇ ਸਫ਼ਰ ਕਰਦੀ ਚੰਗੀ ਲੱਗਦੀ ਆ, ਪਰ ਇੱਕ ਜਿਹੜਾ ਸਾਡਾ ਸਰਮੌਰ ਬੰਦੀ ਸਿੰਘ ਆ, ਜਿਹੜਾ ਆਪ ਦੇ 30 ਸਾਲ ਉਹਨੇ ਕੌਮ ਨੂੰ ਦਿੱਤੇ ਨੇ, ਮੈਨੂੰ ਲੱਗਦਾ ਹੈ ਕਿ ਹਰ ਇੱਕ ਚੀਜ਼ ਦੁਨੀਆ ਤੇ ਅਸੀਂ ਪੋਸੀਬਲ ਕਰਵਾ ਸਕਦੇ ਹਾਂ, ਪਰ ਕਿਸੇ ਦੇ 30 ਸਾਲ ਵਾਪਸ ਨਹੀਂ ਮੋੜ ਸਕਦੇ। ਸੋ ਉਹਨਾਂ ਨੇ ਕੌਮ ਦੇ ਲਈ ਜਿਹੜੀ ਆ ਆਪਦੀ ਸਾਰੀ ਜਵਾਨੀ ਚਾਰ ਦੀਵਾਰੀ ਦੇ ਅੰਦਰ ਕੱਟੀ ਆ ਤੇ ਮੈਨੂੰ ਲੱਗਦਾ ਹੈ ਕਿ ਇਹ ਡਿਜ਼ਰਵ ਬਹੁਤ ਕੁਝ ਕਰਦੇ ਨੇ। ਪਰ ਇਹ ਆ ਕਿ ਇਹ ਧਿਆਨ ਦੇਣ ਦੀ ਬਸ ਲੋੜ ਆ ਸਾਡੀ ਕੌਮ ਨੂੰ ਕਿ ਜੇ ਅੱਜ ਇਹਨਾਂ ਦੇ ਵੱਲ ਅਸੀਂ ਧਿਆਨ ਦੇਵਾਂਗੇ ਤੇ ਆਉਣ ਵਾਲੀ ਨੌਜਵਾਨੀ ਜਿਹੜੀ ਆ ਇਹਨਾਂ ਦੇ ਨਕਸ਼ੇ ਕਦਮਾਂ ਤੇ ਜਿਹੜੀ ਆ ਉਹ ਚੱਲੂਗੀ। ਜੇ ਅੱਜ ਅਸੀਂ ਇਹਨਾਂ ਬੰਦੀ ਸਿੰਘਾਂ ਨੂੰ ਨਾ ਸੰਭਾਲਿਆ ਤੇ ਇਹ ਚੀਜ਼ ਜਿਹੜੀ ਆ, ਇਤਿਹਾਸ ਜਿਹੜਾ ਆ ਇਹ ਦੁਹਰਾਇਆ ਜਿਹੜਾ ਜਾਂਦਾ ਤੇ ਆ, ਪਰ ਬਹੁਤ ਲੇਟ, ਜਦੋਂ ਸਮਾਂ ਲੰਘ ਜਾਂਦਾ ਆ, ਹਨਾ। ਸੋ ਮੈਂ ਇਹ ਚਾਹੁੰਦੀ ਆ ਵੀ ਕਿਸੇ ਨੂੰ ਦੋਸ਼ ਦੇਣ ਦੀ ਬਜਾਏ ਸਭ ਤੋਂ ਪਹਿਲਾਂ ਹੀ ਆਪਦੇ ਪੀੜ੍ਹੇ ਥੱਲੇ ਸੋਟਾ ਮਾਰੀਏ ਵੀ ਅਸੀਂ ਕੀ ਕਰ ਰਹੇ ਹਾਂ, ਉੱਥੋਂ ਸ਼ੁਰੂਆਤ ਕਰੀਏ ਤਾਂ ਕਿ ਤੁਹਾਡੇ ਤੋਂ ਮੋਟੀਵੇਟ ਹੋ ਕੇ ਹੋਰ ਵੀ ਜਿਹੜੇ ਆ ਉਹ ਲੋਕ ਅੱਗੇ ਆਉਣ।
ਬਾਬਾ ਬਖਸ਼ੀਸ਼ ਸਿੰਘ ਸਾਡੇ ਨਾਲ ਨੇ। ਬਾਬਾ ਜੀ, ਅਕਸਰ ਕੌਮ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ। ਅੱਜ ਜੇ ਗੱਲ ਕੀਤੀ ਜਾਵੇ, ਧਰਮ ਪਰਿਵਰਤਨ ਹੋ ਰਿਹਾ ਇਸੇ ਕਰਕੇ ਕਿ ਬਾਂਹ ਨਹੀਂ ਫੜੀ ਜਾਂਦੀ ਇਸ ਕੌਮ ਦੇ ਅੰਦਰ। ਅੱਜ ਵੱਡਾ ਸਨਮਾਨ ਜਿਹੜਾ ਤੁਸੀਂ ਦਿੱਤਾ, ਗੱਡੀ ਦਾ ਸਨਮਾਨ ਭੈਣ ਲੈ ਕੇ ਆਏ ਨੇ, ਜਿਨ੍ਹਾਂ ਦੀ ਕੁਰਬਾਨੀ ਦਾ ਕਹਿੰਦੇ ਮੁੱਲ ਹੀ ਕੋਈ ਨਹੀਂ। ਵੈਸੇ ਤਾਂ ਅਸੀਂ ਮੁੱਲ ਨਹੀਂ ਪਾ ਸਕਦੇ ਉਹਨਾਂ ਨੂੰ, ਪਰ ਅਸੀਂ ਆਪਣੇ ਵੱਲੋਂ ਜਿੰਨਾ ਕਰ ਸਕਦੇ ਹਾਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੀ ਕਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਸਾਡੀ ਧੀ ਆ ਤੇ ਬੜੇ ਚਿਰ ਤੋਂ ਸਾਡੇ ਸਾਰਿਆਂ ਨਾਲ ਜੁੜੀ ਹੋਈ ਆ। ਕੌਮੀ ਯੋਧਿਆਂ ਦਾ ਬਹੁਤ ਮਾਣ ਸਨਮਾਨ ਹੈ ਇਹਦੇ ਦਿਲ 'ਚ। ਜਿਹੜਾ ਸਾਈਕਲ ਹੁੰਦਾ ਨਾ, ਇੱਕ ਸਾਈਕਲ ਕੋਈ ਕਢਾ ਕੇ ਲਿਆਇਆ ਹੋਏ ਤੇ ਉਹਨੂੰ ਕਹੀਏ ਯਾਰ ਸਾਈਕਲ ਦੇ ਦੇ, ਤੇ ਸਾਈਕਲ ਵੀ ਨਹੀਂ ਦਿੰਦਾ ਉਹ।
ਬਿਲਕੁਲ।
ਆਪਣਾ ਨਹੀਂ ਦਿੰਦਾ, ਉਹ ਆਪਣੀ ਕਮਾਈ ਚੋਂ ਕੱਲ੍ਹ ਨੂੰ ਲੈ ਦੇ, ਉਹ ਗੱਲ ਵੱਖਰੀ ਹੈ। ਇਹਨੇ ਉਹ ਗੱਡੀ ਦਿੱਤੀ ਜਿਹੜੀ ਇਹਨੂੰ ਲੈ ਕੇ ਦਿੱਤੀ ਸੀ। ਸਭ ਤੋਂ ਮੇਨ ਗੱਲ ਇਹ ਹੈ, ਇਹ ਗੱਡੀ ਇਹਨੂੰ ਲੈ ਕੇ ਦਿੱਤੀ ਸੀ। ਤੇ ਜਿੱਦਣ ਕਿਸੇ ਨੇ ਇਹ ਮਿਹਣਾ ਮਾਰਿਆ ਸਾਨੂੰ ਵੀ, ਇਹਨਾਂ ਨੂੰ ਵੀ, ਕਿ ਜੇ ਸਾਡੀ ਕੌਮ 'ਚ ਹੁੰਦਾ ਤਾਂ ਅਸੀਂ ਜਹਾਜ਼ ਲੈ ਜਾਂਦੇ, ਜੇ ਐਡੀ ਵੱਡੀ ਆ, ਬਿਲਕੁਲ ਵੱਜਿਆ ਜੀ, ਵੱਜਦੇ ਰਹਿੰਦੇ ਨੇ।
ਇਹ ਮਿਹਣਾ ਵੱਜਿਆ ਤੁਹਾਨੂੰ?
ਤਾਂ ਇਹ ਗੱਲ ਸਿਰਫ ਨਾ ਜਿਵੇਂ ਅਮਨ ਨੇ ਕਹੀ ਹੈ ਵੀ ਧਿਆਨ ਦੇਣ ਦੀ ਲੋੜ ਆ। ਸਾਡੀ ਕੌਮ ਨੇ ਕੰਟਰੀ ਦੀ ਮਦਦ ਕੀਤੀ ਆ। ਕੰਟਰੀ ਦੀ ਹੈਲਪ ਕਰਨੀ ਜਿਹੜੀ ਆ ਉਹ ਬਹੁਤ ਔਖੀ ਹੁੰਦੀ ਹੈ। ਕੰਟਰੀ ਦੀ ਹੈਲਪ ਦਾ ਮਤਲਬ ਇਹ ਨਹੀਂ ਹੁੰਦਾ ਵੀ 2 ਕਰੋੜ 5 ਕਰੋੜ ਨਾ, ਉਹਨੂੰ ਅਰਬਾਂ ਡਾਲਰ ਦੇਣੇ ਪੈਂਦੇ ਆ ਤਾਂ ਕੰਟਰੀ ਦੀ ਹੈਲਪ ਹੁੰਦੀ ਹੈ। ਸਾਡੇ ਭਰਾਵਾਂ ਨੇ ਕੰਟਰੀ ਦੀ ਹੈਲਪ ਕੀਤੀ ਆ, ਇੱਕ ਕੰਟਰੀ ਦੀ ਪੂਰੀ, ਇੱਕ ਬੰਦੇ ਨੇ। ਤਾਂ ਉਹ ਚਾਹੇ ਤਾਂ ਜਿੰਨੇ ਸਿੰਘ ਨੇ 20 25 30 50 100 ਸਾਰਿਆਂ ਨੂੰ ਲਗਜ਼ਰੀ ਕਾਰਾਂ ਲੈ ਕੇ ਦੇ ਸਕਦਾ ਇੱਕੋ ਸਮੇਂ। ਕਈ ਵਾਰੀ ਇਹ ਨਹੀਂ ਹੈਗਾ ਉਹਨਾਂ ਦੇ ਦਿਲਾਂ 'ਚ ਪਿਆਰ ਨਹੀਂ ਹੈ, ਧਿਆਨ ਨਹੀਂ ਹੁੰਦਾ ਇਸ ਪਾਸੇ ਵੀ ਆਹ ਗੱਲ ਐਵੇਂ ਹੋ ਸਕਦੀ ਹੈ। ਸੋ ਅਸੀਂ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ, ਮੈਂ ਚਾਹੁੰਦਾ ਵੀ ਇਹ ਕੌਮ ਇਸ ਗੱਲ ਵੱਲ ਧਿਆਨ ਦੇਵੇ ਵੀ ਇੱਕ ਕੁੜੀ ਜਿਹੜੀ ਕੁੜੀ ਆ, ਹਾਲਾਂਕਿ ਉਹਦੀ ਸੇਫਟੀ ਇਹ ਗੱਡੀ 'ਚ ਵੱਧ ਆ, ਸਮਝ ਸਕਦੇ ਹੋ ਗੱਲ, ਔਰ ਉਹ ਸਿਸਟਮ ਦੇ ਅਗੇਂਸਟ ਵੀ ਬੋਲਦੀ ਆ, ਲੜਦੀ ਵੀ ਆ, ਕੌਮ ਨਾਲ ਖੜੀ ਆ। ਉਹਨੇ ਚੁਣ ਲਿਆ ਵੀ ਮੈਂ ਟ੍ਰੇਨ 'ਚ ਜਾਵਾਂਗੀ, ਮੇਰਾ ਭਰਾ ਨਹੀਂ ਇੱਦਾਂ ਤੁਰਨਾ ਚਾਹੀਦਾ। ਤਾਂ ਜੇ ਇੱਕ ਕੁੜੀ ਜਿਹਦਾ ਆਪਣਾ ਸਾਧਨ ਆ ਉਹ ਇਹ ਸੋਚ ਸਕਦੀ ਹੈ, ਤੇ ਜਿਹੜੇ ਲੱਖਾਂ ਡਾਲਰ ਦੀਆਂ ਚੈਰਿਟੀਆਂ ਸਾਰਾ ਕੁਝ ਕਰ ਰਹੇ ਆ ਉਹ ਕਿਉਂ ਨਹੀਂ ਕਰ ਸਕਦੇ? ਉਹ ਸੋ ਇਹ ਇੱਕ ਇੱਥੋਂ ਸ਼ੁਰੂਆਤ ਆ, ਚੰਗੀ ਸ਼ੁਰੂਆਤ ਆ।
ਜੀ।
ਮੈਂ ਚਾਹੁੰਦਾ ਵੀ ਇਹਨੂੰ ਹੁਣ ਲੈ ਕੇ ਦੇਣ। ਮੇਰਾ ਇਹ ਆ ਕਿ ਇਹ ਵਿਚਾਰੀ ਇਹ ਕਿਉਂ ਇਸ ਤਰ੍ਹਾਂ ਹੋਵੇ, ਪਰ ਇਹਦਾ ਦਿਲ ਵੱਡਾ ਹੈ, ਬਹੁਤ ਵੱਡਾ ਦਿਲ ਆ। ਮੈਂ ਇਹ ਕਹਿੰਦਾ ਵੀ ਕੋਈ ਸੂਈ ਵੀ ਨਹੀਂ ਦਿੰਦਾ ਹੈਗਾ। ਸੋ ਇਹਨਾਂ ਦੀ ਆਪਾਂ ਗੱਲ ਨਹੀਂ ਕਰਦੇ।
ਲੱਗਦਾ ਇਹ ਕੰਮ ਸਾਡੀਆਂ ਸੰਸਥਾਵਾਂ ਨੂੰ, ਸੰਪਰਦਾਵਾਂ ਨੂੰ, ਵੱਡੀਆਂ ਜਥੇਬੰਦੀਆਂ ਨੂੰ ਚਾਹੀਦਾ ਸੀਗਾ।
ਕਿਉਂ ਨਹੀਂ ਐਸਜੀਪੀਸੀ ਕਰ ਸਕਦੀ?
ਐਸਜੀਪੀਸੀ ਸਿੱਖਾਂ ਦੀ ਸਰਮੌਰ ਸੰਸਥਾ ਬਣਾਈ ਸੀਗੀ ਕਿ ਕੌਮ ਨੂੰ ਸੰਭਾਲੂਗੀ, ਪਰ ਲੱਗਦਾ ਅੱਜ ਉਹ ਇਸ ਕੰਮ ਤੋਂ ਅੱਗੇ ਬਹੁਤ ਪਿੱਛੇ ਜਾ ਚੁੱਕੀ ਹੈ।
ਨਹੀਂ, ਸਾਡੀਆਂ ਹੋਰ ਜਿਹੜੀਆਂ ਜਥੇਬੰਦੀਆਂ ਨੇ, ਨਾਨਕਸਰ ਵਾਲੇ ਨੇ, ਟਕਸਾਲ ਵਾਲਾ, ਐਸਜੀਪੀਸੀ ਤੋਂ ਅਦਰ ਬਾਹਰ ਜਿਹੜਾ ਉਹ ਵੀ ਬੜੀਆਂ ਵੱਡੀਆਂ ਸੰਸਥਾਵਾਂ ਨੇ, ਕਾਰ ਸੇਵਾ ਦੀ ਏਡੀ ਵੱਡੀ ਸੰਸਥਾ ਆ। ਸੋ ਮੈਂ ਕਹਿੰਦਾ ਵੀ ਉਹਨਾਂ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਵੀ ਸਾਡੇ ਕੌਮ ਦੇ ਜਿਹੜੇ ਯੋਧੇ ਨੇ ਉਹਨਾਂ ਸਾਡੇ ਲਈ 30-30 ਸਾਲ ਦੇ ਤੇ ਆਪਣੀਆਂ ਭੈਣਾਂ ਮਾਵਾਂ ਸਭ ਰੋਲ ਲਈਆਂ, ਤੇ ਅਸੀਂ ਉਹਨਾਂ ਨੂੰ ਕੀ ਕਰਨਾ ਆ? ਸਿਰਫ ਉਹਨਾਂ ਦੇ ਵਸੀਲੇ ਖੜੇ ਕਰਨੇ ਆ, ਤੇ ਕੌਮ ਇਹਨਾਂ ਤੇ ਕਰ ਹੀ ਸਕਦੀ ਆ। ਔਰ ਕੌਮ ਲਈ ਇਹ ਇੰਨਾ ਛੋਟਾ ਕੰਮ ਆ ਵੀ ਇੱਥੋਂ ਗੱਲ ਸ਼ੁਰੂ ਜ਼ਰੂਰ ਹੋਊਗੀ, ਪਰ ਇਸ ਗੱਲ ਦੀ ਵਧਾਈ ਆ ਵੀ ਸ਼ੁਰੂ ਇਹਨੇ ਕੀਤੀ ਆ।
ਇਹ ਨੀਂਹ ਰੱਖੀ ਗਈ ਅੱਜ।
ਇਹ 100% ਜੀ ਬਿਲਕੁਲ ਹੋਇਆ ਹੋਊਗਾ ਪਹਿਲਾਂ ਵੀ, ਪਰ ਇਸ ਤਰ੍ਹਾਂ ਨਹੀਂ ਹੋਇਆ।
ਜੀ। ਸਿੰਘ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਬੜੇ ਲੰਬੇ ਸਮੇਂ ਬਾਅਦ ਆਏ ਨੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੁਰਬਾਨੀ ਮੈਂ ਜਿਵੇਂ ਕਿਹਾ ਤੁਹਾਡੀ ਦਾ ਮੁੱਲ ਕੋਈ ਨਹੀਂ, ਅਸੀਂ ਰਿਣੀ ਆ ਅੱਜ ਪੂਰੀ ਕੌਮ ਦਾ, ਹਰ ਇੱਕ ਪੰਜਾਬੀ ਦਾ ਸਿਰ ਝੁਕਦਾ। ਇੰਨਾ ਮਾਣ ਸਨਮਾਨ ਅੱਜ ਜੇਲ੍ਹ ਤੋਂ ਬਾਹਰ ਆ ਕੇ ਮਿਲਿਆ, ਕੋਈ ਗਿਲਾ ਸ਼ਿਕਵਾ ਤਾਂ ਨਹੀਂ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਮੈਨੂੰ ਆਪਣੀ ਕੌਮ ਦੇ ਉੱਤੇ ਕਦੇ ਗਿਲਾ ਸ਼ਿਕਵਾ ਨਹੀਂ। ਮੈਂ ਹਮੇਸ਼ਾ ਇਸ ਗੱਲ ਦਾ ਮਾਣ ਕਰਦਾ ਕਿ ਮੈਂ ਸਿੱਖ ਪੰਥ ਦਾ ਹਿੱਸਾ ਹਾਂ।
ਤੇ ਜਦੋਂ ਵੀ ਮੈਂ ਕੋਸ਼ਿਸ਼ ਕੀਤੀ, ਇੱਕ ਆਪਣੀ ਕਿਰਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਪੰਥ ਨੂੰ ਲੱਗਿਆ ਵੀ ਸ਼ਾਇਦ ਇਹ, ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ, ਇੱਦਾਂ ਨਹੀਂ ਕਰਨਾ, ਇੱਦਾਂ ਕਰਨਾ, ਤੇ ਹੌਲੀ ਹੌਲੀ ਉਹ ਕਰ ਰਹੇ ਆ। ਭੈਣ ਦਾ ਸਾਡੀ ਦਾ ਬਹੁਤ ਵੱਡਾ ਦਿਲ ਹੈ, ਜਦੋਂ ਉਹਨੇ ਕਿਹਾ ਵੀ ਮੈਂ ਆਪ ਗੱਡੀਆਂ 'ਚ, ਕਾਰਾਂ 'ਚ ਜਾਂ ਕਹਿ ਲਓ ਵੀ ਰੇਲ ਗੱਡੀ, ਬੱਸਾਂ ਦੇ ਵਿੱਚ ਸਫ਼ਰ ਕਰ ਲਾਂਗੀ, ਪਰ ਇੱਦਾਂ ਨਹੀਂ, ਹੈ ਨਾ। ਤੇ ਮੈਂ ਇਹ ਤਾਂ ਨਹੀਂ ਚਾਹੁੰਦਾ ਸੀ ਇਹ ਏਡੀ ਵੱਡੀ, ਹੈ ਨਾ, ਕਰਨ, ਕਿਉਂਕਿ ਮੇਰੀ ਭੈਣ ਹੈ, ਮੇਰਾ ਇਹਨਾਂ ਨੂੰ ਦੇਣਾ ਕੁਛ ਫਰਜ਼ ਬਣਦਾ, ਤੇ ਅੱਜ ਮੈਂ ਇਹਨਾਂ ਤੋਂ ਲੈ ਰਿਹਾ, ਹੋਰ ਤਰ੍ਹਾਂ ਮਹਿਸੂਸ ਹੁੰਦਾ।
ਮਨ ਭਰਿਆ ਹੋਇਆ ਨਾ, ਮਨ ਭਾਵੁਕ ਆ। ਕਿੱਥੇ ਤਾਂ ਦੇਣਾ ਸੀ ਕਹਿੰਦੇ, ਕਿੱਥੇ ਅੱਜ ਉਹ ਕਰ ਰਹੇ ਆ, ਪਰ ਕਹਿੰਦੇ ਕੋਈ ਨਹੀਂ, ਇਹ ਮਾਣ ਆ, ਇਹ ਸਤਿਕਾਰ ਆ, ਇਹ ਬੱਚੇ ਵੀ ਦੇ ਦਿੰਦੇ ਆ ਆਪਣੇ।
ਤੇ ਉਹਨਾਂ ਨੇ ਕਿਹਾ ਵੀ ਮੈਂ ਇੱਕ ਸ਼ੁਰੂਆਤ ਕਰਨੀ ਚਾਹੁੰਦੀ ਹਾਂ, ਵੀ ਤੁਸੀਂ ਮੈਨੂੰ ਸਹਿਯੋਗ ਦਿਓ, ਤਾਂ ਮੈਂ ਉਹਨਾਂ ਦਾ ਸਹਿਯੋਗ ਕਰਦਾ ਵੀ ਠੀਕ ਹੈ ਭੈਣੇ, ਤੇਰਾ ਦਿਲ ਵੱਡਾ, ਹੋ ਸਕਦਾ ਮੈਂ ਇਹਦੀ ਜਗ੍ਹਾ ਹੁੰਦਾ ਮੈਂ ਇੱਦਾਂ ਨਾ ਕਰ ਸਕਦਾ, ਹੈ ਨਾ, ਪਰ ਇਹਨਾਂ ਨੂੰ ਦੇਖ ਕੇ ਮਹਾਰਾਜ ਮੈਨੂੰ ਵੀ, ਹੈ ਨਾ, ਐਡੇ ਵੱਡੇ ਦਿਲ ਦੇਵੇ ਕਿ ਮੈਂ ਵੀ ਕੁਛ ਕਰ ਸਕਾਂ।
ਜੀ। ਤਾਂ ਕਾਰ ਸੇਵਾ ਵਾਲੇ ਬਾਬਾ ਜੀ ਹੋਰਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਮਹਿਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਐਡਾ ਸਨਮਾਨ ਹੋਇਆ ਜੀ, ਸ਼ੁਰੂਆਤ ਹੋਈ ਆ, ਕਹਿੰਦੇ ਨੀਂਹ ਰੱਖੀ ਗਈ ਆ। ਕੀ ਲੱਗਦਾ ਇਹ ਨੀਂਹ ਕਿੰਨਾ ਕੁ ਵੱਡਾ ਅੱਗੇ ਜਾ ਕੇ ਦਰਖਤ ਬਣੂਗੀ, ਕਿੰਨਾ ਕੁ ਇਹਨੂੰ ਫਲ ਲੱਗਣਗੇ?
ਅਸੀਂ ਨਾ ਦੇਖਦੇ ਰਹੇ ਹਾਂ ਵੀ ਪਹਿਲਾਂ ਸਾਡੇ ਪ੍ਰਚਾਰਕ ਜਿਹੜੇ ਸੀ ਨਾ, ਗੱਲਾਂ ਜ਼ਰੂਰ ਕਰਦੇ ਸਟੇਜ ਤੇ ਬਹਿ ਕੇ, ਪਰ ਅੱਜ ਅਸੀਂ ਪ੍ਰਚਾਰਕ ਹੱਥੀਂ ਇਹ ਸੇਵਾ ਕਰਦੇ, ਸਾਡੇ ਨਾਲ ਇਹਨਾਂ ਦੇ ਲੱਗ ਕੇ ਸੇਵਾ ਇਹਨਾਂ ਨੇ ਕੀਤੀ। ਪਹਿਲੀ ਵਾਰੀ ਆ ਇਹ
ਸਤਿ ਸ੍ਰੀ ਅਕਾਲ।
ਵੀ ਕਿਸੇ ਪ੍ਰਚਾਰਕ ਨੇ ਆਪਣੀ ਦਸਾਂ ਨੌਵਾਂ ਦੀ ਕਿਰਤ ਕਮਾਈ ਚੋਂ, ਇੱਕ ਬਹੁਤ ਵੱਡੇ ਪ੍ਰਚਾਰਕ ਹੁੰਦੇ ਆ, ਇਹ ਸਾਡੀ ਬੇਟੀ ਇੱਕ ਕੀਰਤਨ ਕਰਦੀ ਆ। ਵੈਸੇ ਤਾਂ ਜਿਹੜਾ ਕੀਰਤਨ ਕਰਦਾ ਉਹਦਾ ਬਹੁਤ ਰੁਤਬਾ ਵੱਡਾ ਹੁੰਦਾ, ਪਰ ਉਹਨਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਜੋ ਇਹ ਸੇਵਾ ਕੀਤੀ ਹੈ ਨਾ, ਬਹੁਤ ਵੱਡਾ। ਇਹਨਾਂ ਨੇ ਇੱਕ ਲੀਹ ਵੀ ਪਾਈ ਆ ਤੇ ਭਾਈ ਸਾਹਿਬ ਦਾ ਸਨਮਾਨ ਕਰਨਾ ਬਣਦਾ ਸੀ ਜੋ ਇਹਨਾਂ ਨੇ ਕੀਤਾ ਆ। ਬੇਟੀ ਨੂੰ, ਵੈਸੇ ਤਾਂ ਬੇਟੀਆਂ ਨੂੰ ਦੇਣਾ ਹੁੰਦਾ ਆ, ਪਰ ਕੋਈ ਗੱਲ ਨਹੀਂ, ਜਦੋਂ ਬੇਟੇ ਸਾਡੇ ਬੱਚੇ ਕਾਮਯਾਬ ਨੇ ਤੇ ਉਹ ਵੀ ਆਪਣੇ ਮਾਂ-ਬਾਪ ਦੀ, ਭਰਾਵਾਂ ਦੀ ਸੇਵਾ ਕਰ ਸਕਦੇ ਨੇ। ਇਹਨਾਂ ਨੇ ਬਹੁਤ ਹੀ ਵਧੀਆ।